ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਨਾਜ਼ਰੀਨ, ਫਿਰ ਤੋਂ ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆ ਸਾਡੇ ਨਾਲ ਚਾਚਾ ਸਾਡੇ ਦਾ ਮੁੰਡਾ ਤੇ ਆ ਮੈਂ ਤੇ ਆ ਚਾਚਾ ਸਾਡਾ ਸਾਨੂੰ ਛੱਡਣ ਆਇਆ ਤੇ ਮੈਂ ਚੱਲਾਂ ਆਪਣੇ ਕੰਮ ਤੇ, ਜਾਣੀ ਆਫਿਸ ਆਪਣੇ, ਤੇ ਆ ਚੱਲਾਂ ਆ ਸਕੂਲ ਆਪਣੇ। ਤੇ ਅੱਜ ਦੀ ਜੋ ਵੀ ਖਬਰ ਤਾਜ਼ੋ ਤਾਜ਼ਾ ਜੋ ਵੀ ਹੋਵੇਗੀ ਤੁਹਾਨੂੰ ਅਸੀਂ ਦਿੰਦੇ ਰਵਾਂਗੇ ਤੇ ਵਲੌਗ ਜਾਰੀ ਰੱਖਣਾ, ਐਦਾਂ ਤੁਸੀਂ ਵੀ ਵੇਖਦੇ ਰਹੋ। ਤਾਂ ਆਉਂਦੀ ਜਾਂਦੀ ਆਵਾਜਾਈ ਆ ਸਾਡੇ ਪਿੰਡ ਦਾ ਜਾਂਦਾ ਰੋਡ ਦੇਖੋ, ਸੋਹਣਾ ਲੱਗਦਾ।
ਬੱਸ ਆ ਗਈ।
ਨਹੀਂ, ਅਜੇ ਨਹੀਂ ਆਈ, ਉਹ ਸਤਸੰਗ ਵਾਲੀ ਬੱਸ ਆਉਂਦੀ ਹੈ।
ਆਓ ਯਾਰ, ਚੱਲ ਆਈ ਆ ਗਈ ਆ, ਚੱਲ।
ਓ ਮਾਈ ਗॉड। ਲਓ ਨਾਜ਼ਰੀਨ, ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਤੁਹਾਨੂੰ ਦਿਖਾ ਦਈਏ ਕਿ ਉਹ ਸਾਡੀ ਆਉਂਦੀ ਪਈ। ਅਸੀਂ ਉਤਰ ਗਏ ਹਾਂ ਜੀ ਬੱਸ ਤੋਂ ਤੇ ਅਸੀਂ ਜਾਂਦੇ ਪਏ ਹਾਂ ਜੀ ਆਪਣੇ ਆਫਿਸ ਵੱਲ ਨੂੰ। ਤੇ ਜ਼ਿਆਦਾਤਰ ਬੱਸ ਤੇ ਹੀ ਆਈਦਾ ਆ ਤੇ ਬੱਸ ਦਾ ਸਫ਼ਰ ਵੈਸੇ ਹੀ ਵਧੀਆ ਹੁੰਦਾ, ਨਾਲੇ ਠੰਡਾ ਚੱਲਣ ਦੀਆਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਤੇ ਆਹ ਸਾਡੇ ਸ਼੍ਰੀ ਹਰਗੋਬਿੰਦਪੁਰ ਦੀ ਜਿਹੜੀ ਕਹਿਣਾ ਕੀ ਆ ਮੰਡੀ ਆ, ਦਾਣਾ ਮੰਡੀ ਆ। ਤੇ ਇੱਧਰ ਮਾਰਕੀਟ ਕਮੇਟੀ ਆ, ਕੁਛ ਲੋਕ ਧੁੱਪ ਸੇਕਣ ਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਕਾਰੋਬਾਰ ਚੱਲੀ ਜਾਂਦਾ, ਅਸੀਂ ਵੀ ਜਾਂਦੇ ਪਏ ਆ ਤੇ ਉੱਥੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕਿੰਨੀ। ਨਾਜ਼ਰੀਨ, ਤੁਸੀਂ ਦੇਖ ਸਕਦੇ ਸਾਡੇ ਇੱਥੋਂ ਦਾ ਮਾਹੌਲ ਚਾਲ। ਆਹ ਸਾਡੇ ਪਿੰਡ ਦੀ ਟੈਂਕੀ ਆ ਤੇ ਉਹ ਦੇਖੋ ਲੋਕੇਸ਼ਨ ਕਿੰਨੀ ਵਧੀਆ ਆਉਂਦੀ ਆ ਨਾ ਅੱਜ। ਤੇ ਆਪਾਂ ਚੱਲੇ ਆ ਅੱਜ ਸੰਤਰੇ ਤੋੜਨ ਚੋਰੀ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਜੇ, ਆਹ ਮੇਰੇ ਨਾਲ ਦੋ ਮੇਰੇ ਸ਼ਾਗਿਰਦ ਵਾ ਤੇ ਆਪਾਂ ਚੋਰੀ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਆ। ਤੇ ਆਹ ਦੇਖੋ, ਅਸੀਂ ਕਿਸੇ ਦੀਆਂ ਪੈਲੀਆਂ ਰਾਹੀਂ ਹੁੰਦੇ ਹੋਏ ਤੇ ਆਹ ਉੱਥੋਂ ਤੋੜ ਕੇ ਲਿਆਉਣੇ ਆ ਸੰਤਰਾ।
ਉਹ ਗੱਲਾਂ ਹੀ ਓਏ।
ਆਹ ਉੱਧਰ ਦੀ ਚੱਲ ਜਾਂਦੇ ਸੁੱਕੇ ਸੁੱਕੇ।
ਆਹ ਗਿੱਲਾ ਇਹਨਾਂ ਨਾਲ ਗੰਦ ਬੜਾ ਹੋਣਾ ਹੈ ਭਾਜੀ।
ਨਹੀਂ, ਤੂੰ ਲੰਘ ਤੇ ਸਹੀ ਐਂ ਦੀ, ਤੂੰ ਲੰਘ ਤੇ ਸਹੀ ਯਾਰ, ਚੋਰੀ ਦਾ ਆਪਣਾ ਹੀ ਆਨੰਦ ਵਾ।
ਘਰੋਂ ਲੈ ਦਾਂਗੇ ਤੈਨੂੰ। ਯਾਰ ਨਹੀਂ।
ਜਿਵੇਂ ਕਿ ਨਾਜ਼ਰੀਨ ਤੁਸੀਂ ਦੇਖ ਸਕਦੇ ਆਹ ਉੱਥੇ ਲੱਗੇ ਸੰਤਰੇ, ਜੇ ਤੁਹਾਨੂੰ ਦਿਖ ਰਹੇ ਆ ਤੇ
ਅਰੇ ਅੰਕਲ ਨੂੰ ਪੁੱਛ ਕੇ ਲੈ ਲੈਣੇ ਭਾਜੀ।
ਇੱਥੋਂ ਵੇਖਦੇ ਆ। ਲੈ ਭਾਈ, ਮੁੰਡਾ ਕਹਿੰਦਾ ਇੱਧਰੋਂ ਦੇਖਦੇ ਆ ਤੇ ਤੁਸੀਂ ਕੀ ਜਿਵੇਂ ਦੇਖ ਸਕਦੇ ਹੋ, ਆਹ ਸੰਤਰੇ ਹੁਣ ਦਿਖਦੇ ਹੋਣੇ ਤੁਹਾਨੂੰ। ਹਾਂ, ਆਹ ਦਿਖਦੇ ਪਏ ਆ। ਨੱਕ ਦੀ ਸੀਧ ਨਾਲ, ਬਿਲਕੁਲ ਨੱਕ ਦੀ ਸੀਧ ਨਾਲ ਵੇਖੋ, ਤੁਹਾਨੂੰ ਦੋ ਸੰਤਰੇ ਦਿਖਣਗੇ। ਤੇ ਉਹਦੇ ਨਾਲ ਇੱਕ ਬੂਟਾ ਹੋਰ ਲੱਗਾ ਵਾ, ਉਹ ਸੰਤਰਿਆਂ ਦਾ ਵਾ।
ਦੋ ਨਹੀਂ ਚਾਹੀਦੇ ਆ। ਨਾਲ ਮਸੰਮੀਆਂ ਵੀ ਲੱਗੀਆਂ ਹੈਗੀਆਂ।
ਤੇ ਅਸੀਂ ਹੁਣ ਉਹਨਾਂ ਨੂੰ ਚੱਲੇ ਹਾਂ ਤੋੜਨ ਤੇ ਤੁਹਾਨੂੰ ਦਿਖਾਉਂਦੇ ਆ ਖਾਂਦੇ ਹੋਏ।
ਤੇ ਤੁਹਾਨੂੰ ਬਾਅਦ ਚ ਦਿਖਾਉਂਦੇ ਖਾਂਦੇ ਹੋਏ।
ਤੁਸੀਂ ਦੇਖ ਸਕਦੇ ਹੋ ਮੇਰੇ ਦੋ ਦੋਸਤ।
ਠੀਕ ਹੈ ਜੀ।
ਤੇ ਆਓ ਆਓ ਯਾਰ, ਜਲਦੀ ਆਓ, ਛੇਤੀ ਕਰੋ, ਫਿਰ ਕਿਸੇ ਨੇ ਵੇਖ ਲੈਣਾ ਆਪਾਂ ਨੂੰ। ਤੇ ਮੈਂ ਆ ਗਿਆ ਆ। ਤੇ ਵੈਸੇ ਤੇ ਪੈਲੀ ਗਿੱਲੀ ਸੀ, ਪਰ ਉਹ ਉਥੋਂ ਥੋੜਾ ਥੋੜਾ ਸੀ ਕਿਉਂਕਿ ਉਹ ਪੋਰਾ ਲੱਗਾ ਹੋਇਆ, ਠੀਕ ਆ, ਯਾਨੀ ਕਿ ਪਾਈਪਲਾਈਨ ਪਈ ਆ ਪਾਣੀ ਦੀ, ਤਾਂ ਕਰਕੇ ਨਾ ਉਥੋਂ ਉਥੋਂ ਤੱਕ ਪਾਣੀ ਜਿਹਾ ਹੈਗਾ ਸੀ।
ਮੈਂ ਆ ਗਿਆ ਭੱਜ ਕੇ।
ਪਰ ਤੁਸੀਂ ਦੇਖ ਸਕਦੇ ਕਿ ਜਿਵੇਂ ਸਹੀ ਆ। ਤੇ ਆਹ ਜਿੰਨੀਆਂ ਤੁਸੀਂ ਇੱਟਾਂ ਦੇਖਣ ਦੇ ਸਰਕਾਰੀ ਆਈਆਂ, ਸਾਡੇ ਇੱਥੇ ਗਰਾਊਂਡ ਬਣਨੀ ਬਹੁਤ ਜ਼ਿਆਦਾ ਵੱਡੀ। ਫਿਰ ਜਦੋਂ ਕਿਤੇ ਬਣੀ ਜਾਂ ਸ਼ੁਰੂ ਹੋਈ ਫਿਰ ਤੁਹਾਨੂੰ ਦਿਖਾਵਾਂਗੇ ਵਲੋਗ। ਫਿਲਹਾਲ ਤੇ ਪਿੰਡ ਦਾ ਟੂਰ ਹੀ ਦਿਖਾਉਂਦਾ ਤੁਹਾਨੂੰ ਮੈਂ ਆਪਣਾ। ਤੇ ਅੱਜ ਦਿਲ ਕੀਤਾ ਤੁਰਨ ਦਾ, ਤੇ ਲਿਆ ਦਿਖਾ। ਆ ਇੱਕ ਨਾਜ਼ਰੀਨ ਸੰਤਰਾ ਅਸੀਂ ਤੋੜ ਲਿਆ ਵਾ, ਠੀਕ ਆ, ਅਸੀਂ ਹੋਰ ਤੋੜਾਂਗੇ। ਤੇ ਚੋਰੀ ਨਹੀਂ ਕਹਿ ਸਕਦੇ, ਇਹ ਛੋਟੇ ਹੁੰਦੇ ਮਤਲਬ ਕਿ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਹਾਂ, ਤੇ ਤਾਂ ਕਰਕੇ। ਬਾਕੀ ਆਹ ਤੁਸੀਂ ਦੇਖ ਸਕਦੇ ਨਾਜ਼ਰੀਨ, ਇਹਦੇ ਨਾਲ ਆ ਦੇਖੋ ਸੰਤਰੇ ਸੰਤਰੇ ਲੱਗੇ ਆ, ਆਹ ਦੇਖੋ, ਆਹ ਦੇਖੋ ਲੱਗੇ ਹੋਏ ਸੰਤਰੇ।
ਥੱਲੇ ਡਿੱਗੇ।
ਤੇ ਅਸੀਂ ਆਹ ਕੰਧ ਰਾਹੀਂ ਥੋੜ੍ਹੇ ਜਿਹੇ ਪੈਰ ਰੱਖਾਂਗੇ ਤੇ ਅਸੀਂ ਤਾਂ ਚੜ੍ਹ ਕੇ ਤੇ ਸੰਤਰੇ ਤੋੜ ਲੈਣੇ ਆ, ਤੇ ਫਿਰ ਤੁਹਾਨੂੰ ਖਾਂਦੇ ਹੋਏ ਦਿਖਾਉਂਦੇ ਆ ਨਾਜ਼ਰੀਨ। ਆਹ ਦੇਖੋ ਮੈਂ ਆ ਜੋਨੀ ਤੇ ਆ ਨਾਲ ਮੇਰੇ ਸਰਵਣ ਆ, ਤੇ ਆਹ ਸਾਡੀ ਸ਼ੀਲਾ, ਅਲੀਸ਼ਾ, ਅਲੀਸ਼ਾ ਜੇ ਸਾਡੀ ਅਲੀਸ਼ਾ।
ਅਲੀਸ਼ਾ,
ਨਾਜ਼ਰੀਨ ਮੈਂ ਨਵੇਂ ਨਵੇਂ ਵਲੋਗ ਬਣਾਉਣੇ ਸ਼ੁਰੂ ਕੀਤੇ ਆ, ਜੋ ਕੁਝ ਦੱਸਦੇ ਮੈਨੂੰ ਦੱਸਦੇ, ਕਿਉਂਕਿ ਇਹ ਵਲੋਗ ਵਗੈਰਾ ਦੇਖਦੇ ਸੀਗੇ ਸਾਡੀ ਤਾਂ। ਸਰਵਣ ਉਹ ਆਪਣਾ ਖੱਬੇ ਹੱਥ ਉਹ ਜਿਹੜੇ ਦੋ ਲੱਗੇ ਉਹ ਵੀ ਤੋੜ ਲਾ, ਸੁੱਟ ਦੇ ਸੁੱਟ ਦੇ। ਆਹ ਦੇਖੋ ਨਾਜ਼ਰੀਨ, ਅਸੀਂ ਬੂਚਿਆ ਆ, ਬੂਚਾ ਇੱਦਾਂ ਹੀ ਆਇਆ, ਅਸੀਂ ਇੱਦਾਂ ਹੀ ਬੂਚ ਲਿਆ। ਵੇਖੋ ਜੀ, ਠੀਕ ਹੈ ਜੀ, ਕੈਚ ਆਪਣੇ ਬੜੇ ਤਗੜੇ ਆ। ਸੁੱਟੋ ਜੀ। ਆਹ ਵੇਖੋ ਨਾਜ਼ਰੀਨ, ਪਰ ਕੱਚੇ ਆ ਯਾਰ, ਪੱਕੇ ਤੋੜੋ, ਪੱਕੇ ਹੈਗੇ ਆ ਉਹਦੇ ਉਧਰਲੇ ਬੰਨੇ ਪੱਕੇ ਹੈਗੇ ਆ।
ਪੱਕਾ
ਨਾਜ਼ਰੀਨ ਤੁਸੀਂ ਜਿਵੇਂ ਦੇਖ ਸਕਦੇ ਹੋ ਥੱਲੇ ਉਤਰ ਗਿਆ ਇਹ ਮੁੰਡਾ। ਤੇ ਸਰਵਣਾ ਹੁਣ ਧਿਆਨ ਨਾਲ ਸੁੱਟੀ, ਨਾ ਮੇਰੇ ਮਾਰੀ ਤੇ ਨਾ ਮੇਰੇ ਕੈਮਰੇ ਤੇ, ਤੇ ਮੈਂ ਵੇਟ ਕਰਨ ਦਾ ਤੇਰੀ, ਤੂੰ ਹੁਣ ਆਵੇਂਗਾ ਤੇ। ਓ ਮਾਈ ਗਾਡ, ਆਹ ਵਧੀਆ ਕੀਤਾ ਜੀ, ਬਹੁਤ ਵਧੀਆ, ਬਹੁਤ ਵਧੀਆ।
ਆਏ।
ਦੇਖੋ ਨਾਜ਼ਰੀਨ, ਸੁੱਟ ਦੇ, ਆਉਂਦੇ। ਓ ਮਾਈ ਗਾਡ, ਇਹਨੂੰ ਇਨਾਮ ਚਾਹੀਦਾ ਜੇ।
ਤੂੰ ਮੈਨੂੰ ਪੱਕਾ ਛਿੱਤਰ ਪਵਾਉਂਗਾ ਕਿਤੋਂ ਨਾ ਕਿਤੋਂ, ਮੈਨੂੰ ਨਾ ਪਤਾ।
ਨਹੀਂ ਛੱਤਰ ਪੈਂਦੇ, ਨਹੀਂ ਪੈਂਦੇ, ਨਹੀਂ ਪੈਂਦੇ।
ਆ ਫੜ ਲਓ ਹੁਣ। ਗਗਨ
ਨਾਜ਼ਰੀਨ ਤੁਸੀਂ ਦੇਖ ਸਕਦੇ ਸਾਡੀ ਜਿਹੜੀ ਕਾਮਯਾਬੀ ਸਫਲ ਹੋ ਗਈ ਆ।
ਉਧਰੋਂ ਦੀ ਨਿਕਲਿਆ।
ਤੇ ਛੋਟੇ ਹੁੰਦੇ ਇਵੇਂ ਕਰੀਦੇ, ਕਿਸੇ ਦੇ ਅਮਰੂਦ ਤੋੜ ਲਏ, ਕਿਸੇ ਦੇ ਸੰਤਰੇ, ਕਿਸੇ ਦੇ ਜਾਮਨੂੰ, ਕਿਸੇ ਦੀਆਂ ਅੰਬੀਆਂ, ਪਰ ਹੁਣ ਉਹ ਕੁਛ ਰਹਿ ਨਹੀਂ ਗਿਆ। ਪਰ ਤੁਸੀਂ ਖੇਤਾਂ ਦਾ ਮਾਹੌਲ ਵੇਖੋ ਸਾਡੇ, ਦੇਖੋ, ਦੇਖ ਸਕਦੇ ਤੁਸੀਂ ਸਾਡੇ ਖੇਤ ਤੇ ਮਾਹੌਲ ਤਾਂ ਸ਼ਾਮ ਦਾ ਫਿਰ ਆਪਣਾ ਹੀ ਵੱਖਰਾ ਹੀ ਆਨੰਦ ਹੁੰਦਾ ਆ। ਹੁਣ ਅਸੀਂ ਇੱਧਰ ਨੂੰ ਚੱਲਣਾ ਨਾ ਪਈਏ ਪਈਏ, ਤੇ ਆਜੋ ਫਿਰ ਚੱਲੀਏ ਜੀ।
ਇਹਦੀ ਇਹਦਾ ਮੈਂ ਘਰੋਂ ਥਾਣੀ ਅੰਕਲ ਜੀ ਟੱਕਰ ਜੂਗਾ, ਉਹਨਾਂ ਨੂੰ ਕਹਿ ਦਾਂਗੇ ਅੰਕਲ ਜੀ ਝਾਤੀ ਮਾਰੋ।
ਓਏ ਅੰਕਲ ਨੂੰ ਕੀ ਕਹਿਣਾ, ਅਸੀਂ ਇੱਧਰ ਦੀ ਨਿਕਲ ਜਾਣਾ ਹੁਣ, ਆ ਜਾ।